ਮਹਾਰਾਜ, ਠੀਕ ਹੈ, ਰਾਜਪੂਤਾਣੇ ਚੋਂ ਹੈ, ਹਥਿਆਰ ਚਲਾ ਲੈਣਾ, ਪਰ ਇੰਨੀ ਤਾਕਤ ਨਹੀਂ ਹੈ ਮੈਂ ਮੁਗਲੀਆ ਸਲਤਨਤ ਨਾਲ ਟੱਕਰ ਲਵਾਂ। ਗੁਰਦੇਵ ਕਹਿੰਦੇ, ਤੂੰ ਥੋੜੀ ਟੱਕਰ ਲੈਣੀ ਹੈ, ਟੱਕਰ ਤੇ ਮੇਰਾ ਥਾਪੜਾ ਦਵਾਵੇਗਾ। ਲੈ ਕੇ ਥਾਪੜਾ ਛਕ ਕੇ ਅੰਮ੍ਰਿਤ, ਉਹ ਵੈਰਾਗੀ ਨਹੀਂ ਰਿਹਾ, ਉਹ ਤਿਆਗੀ ਸਾਧੂ ਨਹੀਂ ਰਿਹਾ, ਉਹ ਬਣ ਗਿਆ ਗੁਰਬਖਸ਼ ਸਿੰਘ, ਉਹ ਬਣ ਗਿਆ ਬਾਬਾ ਬੰਦਾ ਸਿੰਘ ਬਹਾਦਰ। ਜਿੰਨੇ ਦਿਨ ਉਹ ਵੈਰਾਗੀ ਤਿਆਗੀ ਸੀ, ਓਨੇ ਦਿਨ ਲੋਕੇ ਦਿਨ ਕੱਟਦਾ ਸੀ। ਜਿਹੜੇ ਪੂਛਾਂ ਚੱਕੀ ਫਿਰਦੇ ਨਾ ਜੀ, ਤੇ ਸਾਡਾ ਵੈਰਾਗੀ ਸੀ, ਉਹ ਤੇ ਸਾਡਾ ਤਿਆਗੀ ਸੀ, ਅਖੇ ਉਹਨੇ ਆ ਕੇ ਬਦਲੇ ਲਏ। ਜਿੰਨੇ ਦਿਨ ਤੁਹਾਡਾ ਸੀ, ਪੱਲੇ ਕੀ ਸੀ? ਜਿਸ ਦਿਨ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਣਿਆ, ਡੌਲੇ ਫੜ ਕੇ ਲੈ ਕੇ ਥਾਪੜਾ ਗੁਰੂ ਗੋਬਿੰਦ ਸਿੰਘ ਤੋਂ ਕਹਿੰਦਾ, ਕਿਹੜੇ ਤਖਤ ਦੀਆਂ ਬਾਤਾਂ ਪਾਉਂਦੇ ਹੋ ਪਾਤਸ਼ਾਹ? ਇਹ ਤਖਤ ਸਰਹੰਦ ਦਾ ਤੇ ਕੀ ਮੁਗਲੀਆ ਸਲਤਨਤ ਦਾ, ਤੇ ਕੀ ਤੁਹਾਡਾ ਹੁਕਮ ਹੋਵੇ ਤੇ ਇੰਦਰ ਦੇਵ ਦਾ ਤਖਤ ਖੋਹ ਕੇ ਚਰਨਾਂ 'ਚ ਰੱਖ ਦਵਾਂ। ਇਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਸਤਿਗੁਰ ਮੇਰਾ ਤਾਣ ਨਿਤਾਣ, My Guru is power of powerless. ਜਿਨ੍ਹਾਂ ਦੇ ਪੱਲੇ ਕੁਝ ਨਹੀਂ, ਗੁਰੂ ਗੋਬਿੰਦ ਸਿੰਘ ਗਾਂਡੀਵ ਸੂਰੇ ਬਣਾ ਦਿੰਦਾ ਹੈ। ਤੋ ਭੂਏ ਚੜ੍ਹਨ ਦੀ ਲੋੜ ਨਹੀਂ ਹੈ। ਬੰਦਾ ਸਿੰਘ ਬਹਾਦਰ ਕੁਝ ਵੀ ਨਾ ਹੁੰਦਾ ਜੇ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਨਾ ਹੁੰਦਾ। ਤੇ ਦੇ ਕੇ ਥਾਪੜਾ ਨਾਲ ਹੁਕਮਨਾਮੇ ਕੱਢੇ ਵੀ ਤੂੰ ਇਕੱਲੇ ਨੇ ਕੁਝ ਨਹੀਂ ਕਰਨਾ, ਨਾ ਹੋਣਾ ਹੀ ਹੈ ਤੇਥੋਂ। ਮੇਰਾ ਖਾਲ।